ਗੁਰੂ ਅਰਜਨ ਦੇਵ ਨਗਰ ਮਾਲ ਮੰਡੀ ਵਿਖੇ ਇੱਕ ਅਣਪਛਾਤੇ ਨੌਜਵਾਨ ਵੱਲੋਂ ਇੱਕ ਦਫ਼ਤਰ ਵਿੱਚ ਚੋਰੀ ਕੀਤੀ ਹੈ। ਲਗਭਗ ਸਾਢੇ ਚਾਰ ਲੱਖ ਦੀ ਨਕਦੀ ਲੈ ਕੇ ਨੌਜਵਾਨ ਫਰਾਰ ਹੋ ਗਿਆ ਅਤੇ ਉੱਥੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਸਨ, ਉਸ ਵਿੱਚ ਉਸ ਨੌਜਵਾਨ ਦੀਆਂ ਤਸਵੀਰਾਂ ਹੁਣ ਕੈਦ ਹੋ ਗਈਆਂ ਹਨ ਅਤੇ ਮੌਕੇ ਤੇ ਪੁਲਿਸ ਵੀ ਪੁੱਜ ਗਈ ਹੈ ਅਤੇ ਉਹਨਾਂ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਗੁਰੂ ਅਰਜਨ ਦੇਵ ਨਗਰ ਮਾਲ ਮੰਡੀ ਵਿਖੇ ਰਹਿਣ ਵਾਲੇ ਗੋਵਿੰਦਾ ਨੇ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਕਿ ਗੁਰੂ ਅਰਜਨ ਦੇਵ ਨਗਰ ਮਾਲ ਮੰਡੀ ਵਿਖੇ ਉਹਨਾਂ ਦਾ ਦਫ਼ਤਰ ਹੈ ਅਤੇ ਨਾਲ ਹੀ ਉਹਨਾਂ ਕੋਲ ਮਦਰ ਡੇਅਰੀ ਦੀ ਡਿਸਟ੍ਰੀਬਿਊਸ਼ਨ ਵੀ ਹੈ। ਉਹਨਾਂ ਆਖਿਆ ਕਿ ਸ਼ੁੱਕਰਵਾਰ ਅਤੇ ਸ਼ਨੀਵਾਰ ਨੂੰ ਕਲੈਕਸ਼ਨ ਇਕੱਠੀ ਹੋਈ ਸੀ, ਕਿਉਂਕਿ ਸ਼ਨੀਵਾਰ ਨੂੰ ਬੈਂਕ ਬੰਦ ਸੀ। ਕਰੀਬ ਸਾਢੇ ਚਾਰ ਲੱਖ ਰੁਪਏ ਉਹਨਾਂ ਕੋਲ ਕੈਸ਼ ਮੌਜੂਦ ਸੀ ਅਤੇ ਉਹਨਾਂ ਨੇ ਦਫ਼ਤਰ ਵਿੱਚ ਹੀ ਰੱਖਿਆ ਸੀ। ਰਾਤ ਨੂੰ ਕਰੀਬ ਤਿੰਨ ਚਾਰ ਵਜੇ ਦੇ ਕਰੀਬ ਕੋਈ ਅਣਪਛਾਤਾ ਨੌਜਵਾਨ ਉਸ ਦਫ਼ਤਰ ਵਿੱਚ ਆਉਂਦਾ ਹੈ ਅਤੇ ਉਹ ਸਮਾਨ ਜਿਹੜਾ ਉੱਥੇ ਉਹਨਾਂ ਕੋਲ ਪੈਸੇ ਸਨ ਸਾਢੇ ਚਾਰ ਲੱਖ ਦੇ ਕਰੀਬ ਅਤੇ ਉਹ ਸਾਢੇ ਚਾਰ ਲੱਖ ਦੀ ਨਕਦੀ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ, ਜਿਹੜੀ ਸੀਸੀਟੀਵੀ ਉੱਥੇ ਲੱਗਾ ਹੋਇਆ ਸੀ, ਉਸ ਵਿੱਚ ਨੌਜਵਾਨ ਪਹਿਲਾਂ ਹਥੌੜੀ ਨਾਲ ਇੱਕ ਸ਼ੀਸ਼ੇ ਨੂੰ ਤੋੜਦਾ ਹੈ ਅਤੇ ਉਸ ਵਿੱਚ ਉਸ ਤੋਂ ਬਾਅਦ ਉਸ ਦਫ਼ਤਰ ਦੇ ਅੰਦਰ ਚਲਾ ਜਾਂਦਾ ਹੈ ਅਤੇ ਦਫ਼ਤਰ ਅੰਦਰ ਪਈ ਜਿਹੜੀ ਨਕਦੀ ਸੀ, ਕਰੀਬ ਸਾਢੇ ਚਾਰ ਲੱਖ ਦੀ ਨਕਦੀ ਪਈ ਸੀ, ਉਸ ਨੂੰ ਲੈ ਕੇ ਉਹ ਉੱਥੋਂ ਫਰਾਰ ਹੋ ਜਾਂਦਾ ਅਤੇ ਸਵੇਰੇ ਜਦੋਂ ਉਹ ਦਫ਼ਤਰ ਦੇ ਮਾਲਕ ਨੂੰ ਇਸ ਬਾਰੇ ਪਤਾ ਲੱਗਦਾ ਹੈ ਕਿ ਉਹਨਾਂ ਦੇ ਦਫ਼ਤਰ ਵਿੱਚ ਚੋਰੀ ਹੋਈ ਹੈ, ਤਾਂ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਅਤੇ ਮੌਕੇ ਤੇ ਪੁਲਿਸ ਵੀ ਪੁੱਜ ਗਈ ਹੈ ਤੇ ਉਹ ਪੁਲਿਸ ਮੌਕੇ ਤੇ ਪੁੱਜ ਕੇ ਪੁਲਿਸ ਨੇ ਜਦੋਂ ਗੱਲਬਾਤ ਕੀਤੀ ਪੁਲਿਸ ਅਧਿਕਾਰੀਆਂ ਨੇ, ਉਹਨਾਂ ਨੇ ਆਖਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਚੋਰੀ ਹੋਈ ਹੈ ਅਤੇ ਜਾਂਚ ਕਰ ਰਹੇ ਹਨ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀ ਅਤੇ ਦਫ਼ਤਰ ਦੇ ਮਾਲਕ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਮ ਗੋਬਿੰਦਾ ਹੈ। ਮੇਰਾ ਵੀ ਗੁਰੂ ਤੇਗ ਬਹਾਦਰ ਨਗਰ ਮਾਲ ਮੰਡੀ 'ਚ ਸਾਡਾ ਆਫਿਸ ਹੈ, ਨਾਲ ਉੱਥੇ ਮਦਰ ਡੇਅਰੀ ਆਈਸਕ੍ਰੀਮ ਦੀ ਡਿਸਟ੍ਰੀਬਿਊਸ਼ਨ ਹੈ। ਤੇ ਰਾਤੀ ਕੋਈ ਪੌਣੇ ਕੁ ਚਾਰ ਵਜੇ ਦੇ ਕਰੀਬ ਰਾਤੀ ਚੋਰੀ ਹੋਈ ਹੈ ਸਾਡੇ ਆਫਿਸ 'ਚ, ਜਿਹਦੇ 'ਚ ਕਿ ਚਾਰ ਲੱਖ ਉਨੱਤੀ ਕੁ ਹਜ਼ਾਰ ਰੁਪਇਆ ਕੈਸ਼ ਹੈ, ਪਲੱਸ ਉੱਧਰੋਂ ਸਟਾਕ ਦਾ, ਗੋਡਾਊਨ ਦਾ। ਚੋਰੀ ਕਰਨ ਦੀ ਉਹਨੇ ਕੋਸ਼ਿਸ਼ ਕੀਤੀ, ਬਟ ਗੋਡਾਊਨ 'ਚ ਉਹਨੂੰ ਆਈਸਕ੍ਰੀਮ ਦੇ ਇਲਾਵਾ ਕੁਛ ਨਜ਼ਰ ਨਹੀਂ ਆਇਆ ਤੇ ਉਹ ਡੋਰ ਖੁੱਲ੍ਹਾ ਛੱਡ ਗਿਆ ਉਹਦਾ ਉਹਦਾ ਵੀ ਨੁਕਸਾਨ ਹੋਇਆ।
ਕੀ ਆਇਆ ਸੀਸੀਟੀਵੀ?
ਸੀਸੀਟੀਵੀ 'ਚ ਸਰ ਉਹ ਬਾਹਰੋਂ ਗੇਟ ਟੱਪ ਕੇ ਅੰਦਰ ਆਇਆ।
ਕਿੰਨੇ ਬੰਦੇ?
ਇੱਕੋ ਹੀ ਬੰਦਾ ਸਰ, ਇੱਕੋ ਬੰਦਾ ਆਇਆ ਤੇ ਪੰਜ ਸੱਤ ਦਸ ਮਿੰਟ ਪਹਿਲੇ ਬਾਹਰ ਫੋਲਾ ਫਰਾਲੀ ਕਰਦਾ ਰਿਹਾ ਗੱਡੀਆਂ ਵੱਲ, ਉੱਧਰ ਗੋਡਾਊਨ ਵੱਲ। ਗੋਡਾਊਨ ਵੀ ਖੋਲ੍ਹਿਆ ਉਹਨੇ, ਗੋਡਾਊਨ ਦਾ ਲੋਕ ਵੀ ਛੇੜਿਆ, ਦਰਵਾਜ਼ਾ ਖੋਲ੍ਹਿਆ ਉਹਦੇ 'ਚ, ਪਰ ਕੁਛ ਨਜ਼ਰ ਨਹੀਂ ਆਇਆ ਹੋਣਾ। ਉਸ ਤੋਂ ਬਾਅਦ ਉਹਨੇ ਗੋਡਾਊਨ ਦਾ ਬੂਹਾ ਉਸ ਤਰ੍ਹਾਂ ਹੀ ਖੁੱਲ੍ਹਾ ਛੱਡ ਕੇ ਇੱਧਰ ਆ ਗਿਆ। ਉੱਥੋਂ ਦੀ ਸ਼ੀਸ਼ਾ ਤੋੜ ਕੇ, ਆਫਿਸ ਦਾ ਸ਼ੀਸ਼ਾ ਤੋੜ ਕੇ ਅੰਦਰ ਆ ਕੇ ਫਿਰ ਸਾਰੇ ਕ- ਗੱਲਾ ਤੋੜਿਆ, ਕੈਸ਼ ਕਾਊਂਟਰ ਤੋੜ ਕੇ ਤੇ ਉਹਦੇ ਚੋਂ ਸਾਰਾ ਕੈਸ਼, ਸਾਰਾ ਕੁਛ ਕੱਢ ਕੇ ਲੈ ਗਿਆ।
ਤੇ ਕੈਸ਼ ਇੱਥੇ ਰੱਖਿਆ ਕੋਈ ਨਗਦ ਹੀ ਮਤਲਬ ਕੋਈ?
ਸਰ ਕੱਲ੍ਹ ਬੈਂਕ ਬੰਦ ਸੀ, ਨਾਰਮਲ ਹੈ, ਦੋ ਦਿਨ ਫਰਾਈਡੇ ਦੀ ਸੇਲ ਸੀ, ਕਲੈਕਸ਼ਨ ਸੀ ਲੜਕਿਆਂ ਦੀ, ਸੈਟਰਡੇ ਬੈਂਕ ਬੰਦ ਸੀ ਤੇ ਉਹ ਦੋ ਦਿਨ ਦੀ ਕਲੈਕਸ਼ਨ ਔਰ ਸੇਲ ਸੀ।
ਪੁਲਿਸ ਕੰਪਲੇਂਟ ਹੋਈ ਸੀ?
ਪੁਲਿਸ ਕੰਪਲੇਂਟ ਕਰਾਤੀ ਸਰ ਹੁਣ ਸਵੇਰੇ।
ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਜੀ ਲੱਗਦਾ ਤੁਹਾਨੂੰ?
ਨਹੀਂ ਸਰ, ਇਹੋ ਜਿਹਾ ਤਾਂ ਫਿਲਹਾਲ ਕੁਛ ਨਹੀਂ ਹੈ।
ਲੱਗਦਾ ਨਹੀਂ ਕਿ ਇੰਨੇ ਪੈਸੇ ਹੋਣ ਦੇ ਬਾਵਜੂਦ ਇਹ ਕੋਈ ਬੰਦਾ ਹੋਇਆ ਜਾਂ ਜਿਹੜਾ ਤੁਹਾਨੂੰ ਜਾਣਦਾ ਵੀ ਇੰਨੇ ਪੈਸੇ ਤੁਹਾਡੇ ਕੋਲ ਹੈਗੇ ਤਾਂ ਹੀ ਹੋਇਆ।
ਮੈਨੂੰ ਕੋਈ ਜਾਣਕਾਰੀ ਹੋਵੇ ਇੱਥੇ ਆਫਿਸ ਕੈਸ਼ ਪਿਆ ਹੋਵੇ?
ਨਹੀਂ ਸਰ, ਵੈਸੇ ਨਾਰਮਲੀ ਜ਼ਿਆਦਾਤਰ ਕੈਸ਼ ਰੱਖੀਦਾ ਨਹੀਂ ਅਸੀਂ ਆਫਿਸ 'ਚ, ਬਟ ਉਹ ਕੱਲ੍ਹ ਬਾਈ ਚਾਂਸ ਹੀ ਸਾ- ਸਾ- ਦੋ ਦਿਨ ਦੀ ਸੇਲ ਕਰਕੇ ਰਹਿ ਗਿਆ, ਨਹੀਂ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਕਿ ਡੇਲੀ ਦੇ ਡੇਲੀ ਸ਼ਾਮੀ ਤਿੰਨ ਸਾਢੇ ਤਿੰਨ ਵਜੇ ਆਪਾਂ ਜੋ ਕੈਸ਼ ਹੁੰਦਾ ਬੈਂਕ ਭੇਜ ਦਈਦਾ।
ਡਿਮਾਂਡ
ਪੁਲਿਸ ਵੱਲੋਂ ਸਰ ਇਹੀ ਡਿਮਾਂਡ ਹੈ ਕਿ ਉਹ ਆਪਣੀ ਕਾਰਵਾਈ ਪੂਰੀ ਸਹੀ ਤਰ੍ਹਾਂ ਕਰਨ ਤੇ ਬੰਦਾ ਆਪਾਂ ਬਿਲਕੁਲ ਕਲੀਅਰ ਆ ਰਿਹਾ ਉਹਦਾ ਫੇਸ ਕੈਮਰੇ ਦੀ ਰਿਕਾਰਡਿੰਗ 'ਚ ਤੁਸੀਂ ਸੀਸੀਟੀਵੀ ਦੇਖਿਆ, ਫੇਸ ਉਹਦਾ ਕਲੀਅਰ ਆ ਰਿਹਾ, ਉਹਨੂੰ ਫੜਿਆ ਜਾਵੇ।
ਫਿਰ ਕਿੰਨੀ ਕੁ ਉਮਰ ਸੀ ਜਿਹੜੀ?
ਉਮਰ ਸਰ ਲੜਕੇ ਦੀ ਹੋਣੀ ਕੋਈ ਬਾਈ ਤੇਈ ਸਾਲ ਦੀ।
ਤੇ ਇਕੱਲਾ ਹੀ ਸੀ ਕੋਈ?
ਇਕੱਲਾ ਹੀ ਸੀ ਸਰ ਲੜਕਾ।
ਤੁਹਾਨੂੰ ਲੱਗਦਾ ਨਾ ਕੋਈ ਭੇਤੀ ਹੈ? ਤੁਹਾਨੂੰ ਨਹੀਂ ਲੱਗਦਾ ਕੋਈ ਭੇਤੀ ਹੋਏਗਾ ਜਿਹਨੂੰ ਸਾਰਾ ਕੁਛ ਇਹਦੇ ਬਾਰੇ ਪਤਾ ਹੋਊ?
ਸਰ ਕੁਝ ਹੋ ਵੀ ਸਕਦਾ ਉਹਦੇ 'ਚ, ਹੁਣ ਸਾਨੂੰ ਉਹੀ ਪ- ਪੜਤਾਲ ਕਰਨੀ ਪਏਗੀ ਕੌਣ ਹੋ ਸਕਦਾ। ਤੇ ਪੜਤਾਲ ਪੁਲਿਸ ਸਹੀ ਤਰ੍ਹਾਂ ਕਰੇਗੀ ਤੇ ਭਾਵੇਂ ਕੋਈ ਪੇਤੀ ਵੀ ਨਿਕਲੇ ਜਾਂ ਬਾਹਰ ਦਾ ਵੀ ਨਿਕਲੇ, ਪਰ ਪੁਲਿਸ ਨੂੰ ਆਪਣੀ ਪੜਤਾਲ ਸਹੀ ਤਰ੍ਹਾਂ ਕਰਨੀ ਚਾਹੀਦੀ ਹੈ, ਤਾਂ ਹੀ ਪਤਾ ਲੱਗੇਗਾ।
ਕਿੰਨਾ ਕੁ ਨੁਕਸਾਨ ਹੋਇਆ ਸਰ?
ਸਰ ਦੇਖੋ, ਕੈਸ਼ ਦਾ ਨੁਕਸਾਨ ਜਿਹੜਾ ਉਹ ਸਾਢੇ ਚਾਰ ਲੱਖ ਰੁਪਏ ਦਾ ਕੈਸ਼ ਹੈ ਅਪਰੋਕਸੀਮੇਟ। ਸਟਾਕ ਦਾ ਵੀ ਨੁਕਸਾਨ ਹੋਇਆ ਸਰ ਤਿੰਨ ਚਾਰ ਲੱਖ ਰੁਪਏ ਦਾ।
ਪ੍ਰਸ਼ਾਸਨ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਕੋਈ ਆਸ਼ਵਾਸਨ ਨਹੀਂ ਸਰ ਫਿਲਹਾਲ, ਹਜੇ ਤਾਂ ਇਹੀ ਕਹਿ ਰਹੇ ਕਿ ਆਪਾਂ ਪਤਾ ਕਰਦੇ ਹਾਂ, ਤੁਸੀਂ ਜ਼ਿਆਦਾ ਇੱਧਰ ਉੱਧਰ ਖੱਪ ਰੌਲਾ ਨਾ ਪਾਇਓ ਤਾਂ ਜੋ ਬੰਦੇ ਨੂੰ ਪਤਾ ਨਾ ਲੱਗੇ। ਆਪਾਂ ਬੰਦਾ ਪਛਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਟੀਮ ਲਾਈ ਹੈ, ਸ਼ਾਮ ਤੱਕ ਦੇਖੋ ਕੀ ਰਿਜ਼ਲਟ ਦਿੰਦੇ ਆ।
ਮੌਕੇ ਤੇ ਕੱਲ੍ਹ ਜਿਹੜੇ ਰਾਤ ਨੂੰ ਸਵੇਰੇ ਸਾਢੇ ਕੁ ਤਿੰਨ ਵਜੇ ਕਰੀਬ ਚੋਰ ਕੋਈ ਆਇਆ ਇਹਨਾਂ ਦੇ ਫੈਕਟਰੀ ਨੂੰ ਆਣ ਕੇ ਤੇ ਸ਼ੀਸ਼ਾ ਤੋੜ ਕੇ ਐਂਟਰ ਕਰਕੇ ਤੇ ਚਾਰ ਲੱਖ ਤੇ ਉਨੱਤੀ ਹਜ਼ਾਰ ਰੁਪਈਆ ਇਹਨਾਂ ਦਾ ਕੈਸ਼ ਲੈ ਗਏ ਆ ਤੇ ਇੱਕ ਸਟਾਕ ਰੂਮ ਸੀ ਇਹਨਾਂ ਦਾ, ਇੱਕ ਮਦਰ ਡੇਅਰੀ ਵਾਲਿਆਂ ਦਾ, ਇਹਨਾਂ ਦਾ ਆਪਣਾ ਗੋਦਾਮ ਹੈ ਤੇ ਉਹ ਉਹਨਾਂ ਦਾ ਸਟਾਕ ਰੂਮ ਦਾ ਜਿਹੜਾ ਆਪਣਾ ਦਰਵਾਜ਼ਾ ਖੁੱਲ੍ਹਾ ਹੋਣ ਕਾਰਨ ਥੋੜ੍ਹਾ ਨੁਕਸਾਨ ਹੋਇਆ ਵਾ। ਬਾਕੀ ਜਿਹੜੀ ਕਾਰਵਾਈ ਜਿਹੜੀ ਮੁਨਾਸਿਬ ਕਾਰਵਾਈ ਕਰਕੇ ਆਪਾਂ ਪਰਚਾ ਦਰਜ ਕਰਕੇ।
CCTV ਸਾਹਮਣੇ ਆਈ ਹੈ ਕੋਈ ਫੋਟੋ ਵੀ
ਹਾਂ, ਸੀਸੀਟੀਵੀ ਦੀ ਫੋਟੋ ਆਈ ਹੈ ਲੇਕਿਨ ਕਲੀਅਰ ਨਹੀਂ ਫੋਟੋ ਆਈ। ਫਿਰ ਵੀ ਅਸੀਂ ਆਪਾਂ ਉਹਦੇ ਆਪਣੇ ਤੌਰ ਤੇ ਭਾਲ ਕਰ ਰਹੇ ਹਾਂ ਕਿ ਜੇ ਬੰਦਾ ਟਰੇਸ ਹੋ ਜਾਏ ਤੇ ਬਹੁਤ ਵਧੀਆ ਹੋ ਜਾਏਗਾ ਤੇ ਹੋ ਜਾਏਗਾ, ਮੈਂ ਸੰਭਾਵਨਾਵਾਂ ਵਾ ਲੱਭ ਜਾਏਗਾ।
ਸਰ, ਲਾਗੇ ਪੁਲਿਸ ਲਾਈਨ, ਲਾਗੇ ਡਿਪਟੀ ਸਾਹਿਬ ਦੇ ਦਫ਼ਤਰ ਵੀ ਹੈ ਰਿਹਾਇਸ਼ੀ ਕਲੋਨੀ ਦੇ ਵਿੱਚ, ਇੱਦਾਂ ਦਾ ਕੰਮ ਹੋਣਾ ਕਿੱਥੇ ਕੁ ਲੋਕ ਸੇਫ ਰਹਿਣਗੇ?
ਸੇਫ ਤੁਹਾਨੂੰ ਪਤਾ ਹੀ ਹੈ ਜੀ, ਇਹ ਜਿਹੜਾ ਹੁਣ ਰਾਤ ਦਾ ਟਾਈਮ ਹੈ, ਕੋਈ ਕਹਿ ਨਹੀਂ ਸਕਦੇ ਇਹਦੇ ਬਾਰੇ ਆਪਾਂ।
ਇਹਨਾਂ ਦਾ ਗਹਿਣਾ ਵਗੈਰਾ ਵੀ?
ਹਾਂ, ਉਹ ਉਹ ਕੁਛ ਹੈ ਇੱਕ ਚਾਰ ਕੁ ਗ੍ਰਾਮ ਦੇ ਪੜਵਾ।
ਕਿਹੜੀ ਧਾਰਾ ਲਾਏ ਪਰਚਾ ਦਰਜ ਕੀਤਾ ਗਿਆ?
ਮੈਂ ਤਿੰਨ ਸੌ ਅੱਸੀ ਲਾਵਾਂ, ਚੋਰੀ ਦੀ ਹੈ, ਕਿਹੜਾ ਗੱਲ ਹੈ।
ਫਿਰ ਪਰਿਵਾਰ ਨੂੰ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਡੇ?
ਕੁਐਸਚਨ ਕਿ ਜੇ ਤਾਂ ਬੰਦਾ ਫੜਿਆ ਗਿਆ ਤਾਂ ਇਹਨਾਂ ਦੇ ਪੈਸੇ ਵਾਪਸ ਮਿਲ ਜਾਣਗੇ, ਬਾਕੀ ਜਿਹੜੀ ਕਾਰਵਾਈ ਬਣਦੀ ਪੁਲਿਸ ਨੇ ਉਹ ਤਾਂ ਕਰਨੀ ਹੈ।